ਕਾਲੇ, ਕਿਵੇਂ ਆ? ਪਸ਼ੂ ਬਾਹਲੇ ਲਿੱਸੇ ਜੇ ਕਰ ਰੱਖੇ ਯਾਰ, ਮੈਨੂੰ ਲੱਗਦਾ ਤੂੜੀ ਚੱਜ ਦੀ ਪਾਉਂਦਾ ਨਹੀਂ ਤੂੰ, ਹਨਾ?
ਪਸ਼ੂ ਲਿੱਸਿਆਂ ਨੂੰ ਕੀ ਹੋਇਆ ਯਾਰ, ਹੈਂ?
ਆ ਪਿੱਛੇ ਜੇ ਸੁਕਾ ਰੱਖਿਆ।
ਗਰਮੀ ਚੱਲੀ ਜਾਂਦੀ ਹੈਗੀ, ਤੂੜੀ ਕਿਉਂ ਨਹੀਂ ਪਾਉਂਦਾ? ਮੱਕੀ ਪਾਈ ਤੇ ਤੂੰ ਤੂੜੀ ਦੇ ਗੱਲਾਂ ਕਰਦਾ। ਤੂੜੀ ਆਹ ਦੇਖ, ਥੋਕ ਭਰੇ ਪਏ ਆ ਸਾਰੇ।
ਮੇਰੀ ਗੱਲ ਸੁਣ, ਤੈਨੂੰ ਪੱਲਰ ਦਿੰਨਾ ਐਤਕੀਂ ਮੈਂ, ਐਡੀ ਕਰਾਰੀ ਤੂੜੀ ਬਣਦੀ ਐ ਨਾ, ਪੂਰੀ ਇੱਕ ਨੰਬਰ ਵੈਰਾਈਟੀ ਆ, ਨਵੀਂ ਆਈ ਆ, ਬਾਹਲੀ ਤਗੜੀ ਤੂੜੀ ਬਣਦੀ ਆ, ਮੇਰਾ ਪੱਲਰ ਲੈ ਲਾ ਤੂੰ।
ਉਹ ਤੇਰੀ ਕਣਕ ਦੇ ਪੱਲਰ 'ਚ ਕਿਹੜਾ ਸਤਨਾਜਾ ਪਾਇਆ ਵੀ ਐਡੀ ਕਰਾਰੀ ਬਣਦੀ ਆ? ਦੱਸ ਮੇਰੀ ਤੂੜੀ ਨੂੰ ਕੀ ਹੋਇਆ ਯਾਰ?
ਓਏ ਯਾਰ ਤੂੰ
ਤੂੰ ਸਿੱਧਾ ਕਹਿ ਵੀ ਮੈਂ ਪੱਲਰ ਵੇਚਣ ਆਇਆ, ਪੱਲਰ ਪੁੱਲਰ ਨਹੀਂ ਐਤਕੀਂ ਕੋਈ ਪੁੱਛਦਾ।
ਹਾਂ, ਰਮਜ ਫੜ ਗਿਆ ਹੁਣ ਤੂੰ। ਮੈਂ ਤੈਨੂੰ ਐਂ ਕਹਿਣਾ।
ਹਾਂ।
ਉਹ ਵੈਰਾਈਟੀ ਆ ਬਾਹਲੀ ਤਕੜੀ ਆ, ਤੇਰੀਆਂ ਮੱਝਾਂ ਦੀਆਂ ਦਿਨਾਂ 'ਚ ਹੀ ਮੱਲ ਜਾਣਗੀਆਂ, ਪੱਲਰ ਲੈ ਲਾ ਤੂੰ।
ਓਏ ਉਹ ਪੱਲਰਾਂ ਪੁੱਲਰਾਂ ਵਾਲੀ ਗੱਲ ਹੈ ਨਹੀਂ ਹੁਣ ਤੇਰੀ। ਮੇਰੇ ਕੋਲੇ ਹੈਗੇ ਗਾ 4 ਕਿੱਲੇ ਕਣਕ ਹੈ ਤੇ ਮੇਰੀਆਂ 12 ਟਰਾਲੀਆਂ ਤੂੜੀ ਦੀਆਂ ਬਣ ਜਾਣਗੀਆਂ ਬਾਈ, ਮੇਰਾ ਤਾਂ ਐਤਕੀਂ ਸਰਦਾ ਹੈ। ਪਹਿਲਾਂ ਮੈਂ ਸਬਜ਼ੀ ਸੁਬਜ਼ੀ ਵੱਧ ਕਰ ਲੈਂਦਾ ਸੀ, ਉਦੋਂ ਘਟ ਜਾਂਦੀ, ਉਦੋਂ ਤੇਰੇ ਵਰਗੇ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਸੀ।
ਤੂੰ ਐਂ ਕਰ, ਪੱਲਰ ਲੈ ਲਾ ਤੂੰ, ਅੱਗੇ ਵੇਚ ਦੀਂ ਤੂੜੀ, ਉਹ ਬਾਹਲੇ ਚੰਗੇ ਭਾਅ ਵਿਕੂ। ਦੇਖ, ਮੈਂ ਤਾਂ ਦੁੱਧ ਵੀ ਟੱਲੀ ਵਾਲੇ ਤੋਂ ਪਵਾਉਣਾ, ਮੈਂ ਕਿੱਧਰ ਰੱਖੂਆਂ ਉਹ? ਤੈਨੂੰ ਤਾਂ ਹਿਸਾਬ ਆ ਯਾਰ, ਤੂੰ ਵੇਚ ਦੀਂ ਯਾਰ।
ਯਾਰ ਮੈਂ ਕਿਵੇਂ ਵੇਚ ਲਾਂ ਜਦੋਂ ਮੇਰੇ ਕੋਲੇ ਆਪਦੇ ਕੋਲੇ ਹੀ ਪਈ ਐ? ਤੂੰ ਵੇਚ ਲੈ ਨਾ।
ਓ ਯਾਰ।
ਤੇਰਾ ਖੇਤ, ਤੇਰੀ ਕਣਕ, ਤੇਰਾ ਪੱਲਰ, ਤੂੰ ਆਪੇ ਵੇਚ।
ਉਹ ਮੈਨੂੰ ਹਿਸਾਬ ਨਹੀਂ ਹੈਗਾ ਪਤੰਦਰਾ, ਤੈਨੂੰ ਤਜਰਬਾ।
ਜੇ ਤੈਨੂੰ ਹਿਸਾਬ ਨਹੀਂ ਹੈਗਾ, ਤੈਨੂੰ ਮੈਂ ਦੱਸ ਦਿੰਦਾ ਗੱਲ।
ਹੂੰ।
ਜ਼ਮੀਨ ਜਾਇਦਾਦ ਤੇਰੇ ਕੋਲੇ ਵਾਧੂ ਆ, ਤੂੰ ਸੌਖਾ ਬੰਦਾ ਹੈ।
ਹੂੰ।
ਤੇ ਤੂੰ ਤੂੜੀ ਬਣਾ ਕੇ ਕਿਸੇ ਗਰੀਬਾਂ ਨੂੰ ਦਾਨ ਕਰ ਦੇ, ਦੋ ਦੋ ਚਾਰ ਚਾਰ ਟਰਾਲੀਆਂ ਗਰੀਬਾਂ ਦੇ ਲਾਹ ਦੇ ਵਿਚਾਰਿਆਂ ਦੇ, ਨਾਲੇ ਉਹਨਾਂ ਦੇ ਪਸ਼ੂ ਰੱਜ ਜਾਣ, ਤੇਰੇ ਉਹ ਵਿਚਾਰੇ ਗੁਣ ਗਾਉਣਗੇ, ਜਵਾਕ ਦੁੱਧ ਪੀਣਗੇ। ਤੇ ਜਾ ਤੂੜੀ ਬਣਾ ਕੇ ਗਊਸ਼ਾਲਾ 'ਚ ਪਾ ਆ, ਤੇਰੀ ਦਰਗਾਹ 'ਚ ਉਹ ਹਰਾ ਹੋ ਜੂ, ਤੇਰੇ ਕੰਮ ਆਊਗਾ।
ਓ ਵਾਹ, ਓ ਮਾਂ ਦਿਆ ਪੁੱਤਾ, ਮੈਂ ਪੱਲਰ ਚੋਂ 2 ਰੁਪਏ ਕਮਾਉਣ ਦੀ ਸੋਚੀ ਜਾਂਦਾ ਤੇ ਤੂੰ ਮੇਰੀ ਤੂੜੀ ਦਾਨ ਕਰਾਈ ਜਾਂਦਾ। ਚੰਗਾ ਬੰਦਾ ਯਾਰ ਤੂੰ, ਹੈਂ?
ਯਾਰ ਤੂੜੀ ਚੋਂ ਪੈਸੇ ਕਮਾਉਣ ਨੂੰ ਅੱਗੇ ਤੇਰੇ ਕੋਲੇ ਥੋੜਾ ਕੁਛ ਆ ਯਾਰ।
ਚੱਲ ਫਿਰ ਤੂੰ ਮੈਨੂੰ ਐਂ ਦੱਸ ਦੇ ਵੀ ਰੇਟ ਕੀ ਚੱਲਦਾ ਕਿੱਲੇ ਦਾ?
ਪੱਲਰ ਦਾ?
ਹੂੰ।
ਐਤਕੀਂ ਪੱਲਰ ਦਾ ਜਿਹੜਾ ਰੇਟ ਆ ਉਹ 300 ਰੁਪਈਆ ਕਿੱਲੇ ਦਾ ਚੱਲੀ ਜਾਂਦਾ। ਐਂ ਤਾਂ ਹੈ ਨਹੀਂ ਵੀ ਤੂੰ ਲੁੱਟ ਭਾਲੇਂਗਾ, ਜਿਵੇਂ ਪਿਛਲੇ ਸਾਲਾਂ 'ਚ 2000 ਨੂੰ ਕਿੱਲਾ ਮੂੰਹ ਟੱਟ ਕੇ ਬਹਿ ਜਾਂਦਾ ਸੀ, ਮੈਂ ਤਾਂ ਕਿੱਲੇ ਦਾ 2000 ਲਊਂਗਾ।
ਘਟ ਗਿਆ ਯਾਰ।
ਕੋਈ ਨਹੀਂ ਪੁੱਛਦਾ ਤੂੜੀਆਂ ਤਾੜੀਆਂ ਨੂੰ।
ਲੈ ਵੀ
ਸਾਰਿਆਂ ਨੇ ਤਾਂ ਮਹਿੰਗੀ ਤੂੜੀ ਕਰਕੇ ਵਿਚਾਰਿਆਂ ਨੇ ਪਸ਼ੂ ਵੇਚਤੇ ਯਾਰ।
ਇਹ ਤਾਂ ਯਾਰ ਜੱਟ ਝਾੜ ਗਿਆ ਝੁੱਗਾ ਤੇ ਆਪਾਂ ਫੌਜੀ ਕਿਆਂ ਨੂੰ ਚਪੇਣੇ ਆ, ਉਹਨਾਂ ਕੋਲ ਵੀ ਆਲੂ ਸੀ, ਕੀ ਆ ਉੱਥੇ ਦਾਲ ਗਾਲੀ ਜਾਵੇ। ਇਹ ਤਾਂ ਪਤੰਦਰ ਪੁੰਨ ਹੀ ਕਰਾਈ ਜਾਂਦਾ, ਦੇਖ ਲੋ ਲੈ।
ਭਰਾਵਾ ਮੱਕੀ ਬੀਜ ਲੂੰਗਾ ਵੱਧ।
ਫੌਜੀ ਕਿਆਂ ਨੂੰ ਲਾਉਣੇ ਆ ਦਾਅ।